ਕਿੱਧਰ ਚਲੇ ਆ ਦੋ ਸਰਦਾਰ ਸਤਿ ਸ੍ਰੀ ਅਕਾਲ ਸ੍ਰੀ ਵਹਿਗੁਰੂ ਜੀ ਕੀ ਫਤਿਹ ਕਿਧਰ ਚਲੇ ਆ ਦੋ ਸਰਦਾਰ 2 2 2 2 ਦਿਨਾਂ ਤੋਂ ਕਾਫੀ ਮਸਲੇ ਉਲਝੇ ਪਏ ਨੇ ਇਸ ਸਮਾਜ ਬਾਰੇ ਬਹੁਤ ਆਪਸ਼ਬਦ ਬੋਲਦੇ ਨੇ ਕਦੀ ਸਦਾ ਬੂਟਾ ਸਿੰਘ ਜੀ ਬਾਰੇ ਕਦੀ ਸੁਖਵਿੰਦਰ ਸਿੰਘ ਡੈਨੀ ਪ੍ਰਤਾਪ ਸਿੰਘ ਬਾਜਵਾ ਅਨੀਲ ਜੋਸ਼ੀ ਜੀ ਬਾਬਾ ਜੀਮ ਸਿੰਘ ਦੇ ਸਰੂਪ ਲਾਉਂਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਫੋਟੋ ਨਾਲ ਸਰੂਪ ਲਗਾਉਂਦਾ ਉਤੇ ਨੰਗੇ ਸਰ ਕਾਂਗਰਸੀਆਂ ਜਾਂ ਫੋੜਾ ਉਹਨੂੰ ਤੇ ਆਪ ਜੋੜੇ ਲਾ ਆ ਕੇ ਬਿੰਦੇ ਸਟੇਜਾਂ ਤੇ ਉਹ ਬੇਅਦਬੀ ਕਰਦੇ ਆ ਕੱਲ ਨੂੰ ਤਰਨਤਨ ਸਾਹਿਬ ਤੋਂ ਇੱਕ ਹੋਰ ਮਸਲਾ ਰਾਜੇ ਵਣਗ ਦਾ ਆ ਪਹਿਲਾਂ ਇਹ ਸ਼ਾਂਤਰੀ ਹੋਇਆ ਕਿ ਗੁਰਸਿੱਖ ਬੱਚਿਆਂ ਦੇ ਜੋੜਿਆਂ ਨੂੰ ਹੱਥ ਲਾ ਕੇ ਉਹਨਾਂ ਦੀ ਇੱਕ ਬੇਅਦਬੀ ਜਿਤਨਾ ਕਰੀ ਦੀ ਮਜ਼ਾਕ ਡਾਈ ਦਾ ਕੋਝਾ ਉਹਨੇ ਕੋਝਾ ਮਜ਼ਾਕ ਕੀਤਾ ਵਾ ਉਹ ਗੁਰਸਿੱਖ ਬੱਚਿਆਂ ਨਾਲ ਜੀਤੇ ਆਸਤੇ ਰਾਜੇ ਵਣਗ ਨੂੰ ਸ਼ਰਮ ਹੋਣੀ ਚਾਹੀਦੀ ਹੈਗੀ ਇਹ ਨਾ ਤੇ ਤੇਰੇ ਆਪਣੇ ਕੇਸ ਹੈਗੇ ਨਾ ਤੇਰੀ ਕੋਈ ਜਿੱਲਾ ਤੂੰ ਦਾੜਾ ਪ੍ਰਕਾਸ਼ ਕੀਤਾ ਵਾ ਕਟੰਗ ਕਰਕੇ ਰਾਦਾ ਵਾ ਔਰ ਤੁਸੀਂ ਰੰਗ ਬਰੰਗੀਆਂ ਮਹਿੰਦੀਆਂ ਲਾਉਂਦੇ ਜੇ ਕਿ ਸਾਡੇ ਕਿਤੇ ਜਿਹੜੇ ਦਾੜੀ ਦੇ ਦਾੜੇ ਦੇ ਵਾਲ ਹੈ ਕੋਈ ਚਟਾ ਨਾ ਨਜ਼ਰਾ ਜੇ ਜੇ ਤੁਹਾਨੂੰ ਐਡਾ ਹੀ ਸਿੱਖੀ ਸਰੂਪ ਚ ਆਉਂਦਾ ਸ਼ੌਂਕ ਆ ਤੇ ਆਓ ਬਣੋ ਗੁਰੂ ਵਾਲੇ ਕੇਸ ਧਾਰੀ ਬਣੋ ਤੁਹਾਨੂੰ ਪਾਲ ਕੇ ਕੇਸਾਂ ਦੀ ਕਿਤਨਾ ਮਾਨ ਮਰਿਆਦਾ ਰੱਖੀ ਜਾਂਦੀ ਹੈਗੀ ਜੋ ਇਹਨਾਂ ਅਕਲ ਤਰਨ ਤਨ ਵਿਖੇ ਛੋਟੇ ਛੋਟੇ ਬੱਚਿਆਂ ਦੇ ਕੇਸਾਂ ਨੂੰ ਹੱਥ ਪਾ ਕੇ ਇਤਨਾ ਦੱਬੇ ਆਗੇ ਜਿਤਨਾ ਬੇਅਦਬੀ ਕਰੀਦੀ ਉਜਾ ਮਜਾਕ ਕੀਤਾ ਵਾ ਮੇਰੀ ਅਪੀਲ ਹੈਗੀ ਸ਼੍ਰੋਮਣੀ ਕਮੇਟੀ ਨੂੰ ਸਰਦਾਰ ਤਲਦੀਪ ਸਿੰਘ ਗੁਰਗੱਦ ਸਾਹਿਬ ਜੋ ਸ਼੍ਰੀ ਅਕਾਲ ਤਾ ਸਦ ਦੇ ਜੇਜਦਾਰ ਨੇ ਕਿ ਇਹਨਾਂ ਤੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ ਔਰ ਇਹਨਾਂ ਨੂੰ ਬੰਦੀਆਂ ਧਰਾਵਾਂ ਦੌਰਾਨ ਐਸਐਸਪੀ ਤਨਤਾਰ ਨੂੰ ਆਦੇਸ਼ ਕਰੋ ਤੁਸੀਂ ਕਿ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿੱਖੀ ਸਰੂਪ ਵਾਲੇ ਇਨਸਾਨ ਦੀ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕਰਨ ਕਿਉਂਕਿ ਇਹਦੇ ਨਾਲ ਇਹਨਾਂ ਨੂੰ ਤਾਦੀ ਪਤਾ ਲੱਗਿਆ ਨਹੀਂ ਤੇ ਇਹਨਾਂ ਨੇ ਇੱਕੋ ਹੀ ਗੱਲ ਸੋਚੀ ਹੈ ਕਿ ਕਦੀ ਕਹਨੇ ਮਾਫੀ ਦੇ ਦਿੱਤੀ ਕਦੀ ਕਹਨੇ ਦੇ ਦਿੱਤੀ ਕਦੀ ਕਿਸ ਨੇ ਮੰਗ ਲਈ ਇਹ ਆਪਣੇ ਆਪ ਨੂੰ ਇੱਕ ਸੋਸ਼ਲ ਮੀਡੀਆ ਦਾ ਜਰੀਆ ਬਣਾ ਕੇ ਬਹਿ ਗਿਆ ਕਿ ਕੀ ਸਮਝ ਜਾਣੂਜ ਕੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਜੀ ਕਿ ਕੀ ਸਮਝਦੇ ਇਹ ਜੀ ਜਾਣ ਬੁੱਝ ਕੇ ਡੇ ਅਗੇ ਇਹਨਾਂ ਨੂੰ ਆ ਵੀ ਜੇ ਤਰਨ ਤਨ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੋਈ ਹੈਗੀ ਤੇ ਚੱਲ ਰਹੀ ਏ ਉਹਦੇ ਇਹ ਨਾ ਆਪਣੇ ਆਪ ਨੂੰ ਇਹ ਸੁਰਖੀਆਂ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹੈਗੇ ਤੁਹਾਡੇ ਵੱਲੋਂ ਜ세ਦਾਰ ਮਿਲਿਆ ਜਾਏਗਾ ਇਸ ਬਾਰੇ ਮਾਨਦ ਆਜੇ ਆਜੇ ਹੀ ਮਿਲ ਰਹੇ ਹੈਗੇ ਆਪਣੀ ਆਲ ਇੰਡੀਆ ਸਲੂਕਾ ਫੈਡਰੇਸ਼ਨ ਵੱਲੋਂ ਉਹ ਰਹੂਰ ਵੀ ਸਾਡੇ ਸਾਥੀ ਨਾਲ ਸਿੰਘ ਸਹਿਬਾਨ ਵੀ ਜਾਣਗੇ ਜਿਤਨਾ ਨਿਹੰਗ ਸਿੰਘ ਜਥੇਬੰਦੀਆਂ ਦੇ ਕੀ ਤੁਸੀਂ ਪਹਿਲੇ ਇਸ ਤਰ੍ਹਾਂ ਹਰਕਤ ਅੱਲਾ ਦੇ ਬਾਅਦ ਜਨਾਬ ਨੂੰ ਮਾਫੀ ਇਹ ਮਾਫੀ ਦਿਓਗੇ ਤੁਸੀਂ ਮਾਫੀ ਦੇ ਕਾਟ ਨਹੀਂ ਜੀ ਸਾਡੇ ਵੱਲੋਂ ਤੇ ਮਾਫੀ ਵਾਲਾ ਕੋਈ ਵਿਚਾਰ ਨਹੀਂ ਮੰਨ ਚ ਕਿਉਂਕਿ ਮਾਫੀ ਹੁੰਦੀ ਹੈ ਕਿਤੇ ਕੋਈ ਨਿੱਕੀ ਮੋਟੀ ਗਲਤੀ ਦੀ ਇਹ ਤੇ ਵਾਰ-ਵਾਰ ਗੁਰੂ ਦੇ ਦਿੱਤੇ ਬਾਣੇ ਨੂੰ ਲਲਕਾਰ ਦੇਣੇ ਕਿਉਂਕਿ ਜਿਹੜੇ ਛੋੜੇ ਛੋੜੇ ਬੱਚੇ ਹੈਗੇ ਇਹਨਾਂ ਨੇ ਅੱਜ ਕੇਸ ਧਾਰਕ ਕੀਤੇ ਹੈਗੇ ਇਹਨਾਂ ਨੇ ਕੱਲ ਨੂੰ ਸਿੱਖੀ ਸਰੂਪ ਚਾਉਣਾ ਪੂਰੇ ਗੁਰੂ ਵਾਲੇ ਨੇ ਇਹਨਾਂ ਨੇ ਬਾਣੇ ਪਾਉਣੇ ਨੇ ਬਾਣੀ ਕੰਠ ਕਰਨੀ ਆ ਤੇ ਇਹਦੇ ਇਸ ਤਰ੍ਹਾਂ ਉਹਨਾਂ ਦਾ ਮਨੋਬਲ ਤੋੜ ਰਿਹਾ ਇਹਨਾਂ ਦੀ ਬੇਅਦਬੀ ਕਰਕੇ ਕੇਸਾਂ ਦੀ ਇਸ ਤਰ੍ਹਾਂ ਦੀ ਕਾਰਵਾਈ ਚਾਹੀਦੀ ਹੈ ਅਸੀਂ ਚਾਹੁੰਦੇ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਔਰ ਇਹਨਾਂ ਨੂੰ ਇੱਕ ਰਿਹਾਵ ਜੇਲ੍ਹ ਦੀ ਹਵਾ ਖਵਾਈ ਜਾਵੇ ਜਿਸ ਦੇ ਨਾਲ ਇਹਨਾਂ ਨੂੰ ਪਤਾ ਲੱਗੇ ਕਿ ਉੱਥੇ ਕੀ ਹਾਲ ਹੁੰਦਾ ਵਾ ਅਜੇ ਵੀ 2 ਜਾਂ 3 ਦਿਨ ਹੋ ਗਏ ਪਰਚਾ ਦੇ ਪੜ੍ਹਾਈ ਤੱਕ ਪੁਲਿਸ ਕੋਲ ਅਰੈਸਟ ਵੀ ਨਹੀਂ ਕੀਤਾ ਜਿਹੜੇ ਪਹਿਲੇ ਮ ਇਸ ਹਾਲੇ ਇਹ ਜੀ ਕੋਈ ਕਾਂਗਰਸ ਪਾਰਟੀ ਦੇ ਲੀਡਰ ਬੈਠੇ ਨੇ ਇਹੋ ਜੇ ਜੋ ਚਾਲ ਪਲੂਸੀਆਂ ਕਰਨੋਂ ਹਟਦੇ ਨਹੀਂ ਆ ਮੈਂ ਕੋਈ ਡਾ ਰਾਮਕਮਰ ਵੇਰਕਾ ਜਿਹਦਾ ਬਿਆਨ ਸੁਨਿਆ ਸੀ ਡਾ ਸਾਹਿਬ ਏਡੇ ਵਧੀਆ ਬੰਦੇ ਨੇ ਕੌਮ ਦੇ ਲੇਕਿਨ ਇਨਾਂ ਤੋਂ ਇਹ ਆਸ ਨਹੀਂ ਹੈ ਇਨਾਂ ਨੂੰ ਚਾਹੀਦਾ ਹੈ ਕੋਈ ਠੋਕੇ ਦਾ ਵਿਰੋਧ ਕਰ ਦੇ ਕਿਉਂਕਿ ਇਹਦੇ ਮਹਿਕਮੇ ਦੇ ਭਾਰਤ ਸਰਕਾਰ ਚ ਚੇਅਰਮੈਨ ਰਹਿ ਚੁਕੇ ਨੇ ਤੇ ਇਹਨਾਂ ਨੂੰ ਤੇ ਹਗੋਂ ਆਪ ਇਹਨਾਂ ਸਾਰਿਆਂ ਕੋਰੋਨਾ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈਗੀ ਉਹਨਾਂ ਨੂੰ ਦੱਸਣਾ ਚਾਹੀਦਾ ਵੀ ਠੀਕ ਹੈ ਲੇਕਿਨ ਇਹਨੂੰ ਰਾਜੇ ਵੜਿੰਗ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਚੰਨਜੀ ਚੰਨੀ ਹੋਇਆ ਸੁਖਿੰਦਰ ਡੈਨਿਊ ਆਰਡਾ ਰਾਜਕੁਮਾਰ ਵੀਰਕਾ ਹੋਇਆ ਰਾਜਕੁਮਾਰ ਵੀਰਕਾ ਜੀ ਨੂੰ ਤੇ ਮੈਨੂੰ ਚਾਹੀਦੀ ਅੱਗੇ ਬੇਨਤੀ ਹੈਗੀ ਵੀ ਡਾਕਟਰ ਸਾਹਿਬ ਤੁਸੀਂ ਕਹਿੰਦੇ ਮaaf ਕਰ ਦੇਣਾ ਜੇ ਇਹਦਾ ਤੇ ਵਾਰ-ਵਾਰ ਉਹੋ ਹਰਕਤਾਂ ਕਰ ਰਿਹਾ ਕੀ ਤੁਸੀਂ ਅੱਜ ਵੀ ਇਹਦੀ ਸ਼ਫਾਰਿਸ਼ ਕਰੋਗੇ ਫਿਰ ਕੋਈ ਮੰਗ ਪੱਤਰ ਤੇ ਔਰ ਸਭ ਤੋਂ ਸਤਕਾਰਯੋਗ ਦੀ ਮੰਗ ਕੀਤੀ ਜਾਏਗੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਰਾਜਾ ਵਿਡਿੰਗ ਜੀ ਕੋਈ ਸ਼ਰਮ ਕਰੋ ਥੋੜੀ ਜੀ ਬਾਰ-ਬਾਰ ਗਲਤੀਆਂ ਤੇ ਗਲਤੀਆਂ ਗਲਤੀਆਂ ਤੇ ਗਲਤੀਆਂ ਨਾ ਕਰੀ ਜੋ ਇਹ ਵੇਖੋ ਵੀ ਤੁਸੀਂ ਵੀ ਸਿਰ ਤੇ ਪੱਗ ਦਸਤਾਰ ਸਜਾਉਂਦੇ ਜੀ ਠੀਕ ਹੈ ਦਾੜਾ ਪ੍ਰਕਾਸ਼ ਨਹੀਂ ਕੀਤਾ ਤਾਂ ਮਤਲਬ ਇਹ ਥੋੜੀ ਆ ਵੀ ਤੁਸੀਂ ਕਿਸੇ ਦੇ ਕੇਸਾਂ ਦੀ ਬੇਦਬੀ ਕਰੋ ਕਦੀ ਤੁਸੀਂ ਸਾਡੇ ਪਾਪਾ ਜੀਵਨ ਸਿੰਘ ਦੇ ਸਰੂਪ ਲਾ ਕੇ ਬੇਦਬੀ ਕਰਦੇ ਜੀ ਜਾਣ ਬੁਰ ਕੇ ਕਰਦੇ ਜੀ ਬਿਲਕੁਲ ਜਾਣ ਬੁੱਝ ਕੇ ਕਰਨਦੇ ਆ ਪ੍ਰਧਾਨ ਜੀ ਨੇ ਜਿਸ ਤਰ੍ਹਾਂ ਦੱਸਿਆ ਵੀ ਇਹ ਸੁਰਖੀਆਂ ਦੇ ਵਿੱਚ ਰਹਿਣ ਦੇ ਕਰਕੇ ਇਹ ਸਾਡੀ ਇਲੈਕਸ਼ਨ ਉੱਤੇ ਚੱਲ ਰਹੀ ਹੈ ਇਸ ਕਰਕੇ ਇਹ ਜਾਣ ਬੁੱਝ ਕੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਸੀਂ ਬਿਲਕੁਲ ਬੇਨਤੀ ਕਰ ਰਹੇ ਹਾਂ ਚਾਹੁੰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਬਿਲਕੁਲ ਕੀਤੀ ਜਾਵੇ